ਇਸ਼ੂਜ਼ ਨੇ ਲੋਕ ਲੋਕਾਂ ਦੇ ਉਹਦੇ ਤੇ ਕੋਈ ਪੋਲੀਟੀਕਲ ਪਾਰਟੀ ਬੋਲਣ ਨੂੰ ਤਿਆਰ ਨਹੀਂ ਕੁਰਸੀ ਵਾਸਤੇ ਲੜਦੇ ਨੇ ਉਹ ਕਹਿੰਦੇ ਨੇ ਜੀ ਉਹ ਫਲਾਣਾ ਚੰਗਾ ਫਲਾਣਾ ਮਾੜਾ ਇਹ ਤਾਂ ਕਹੀ ਜਾਂਦੇ ਨੇ ਪਾਣੀ ਅੱਜ ਸਭ ਤੋਂ ਅਹਿਮ ਮੰਗ ਹੈ ਪੰਜਾਬ ਦੇ ਲੋਕਾਂ ਦੀ ਪਾਣੀ ਤੇ ਬਿਨਾ ਪੰਜਾਬ ਨਹੀਂ ਪੰਜ ਆਬ ਨਹੀਂ ਮੁਖ ਪਾਰਟੀ ਦਾ ਮੁਖੀ ਕੇਜਰੀਵਾਲ ਤੇ ਸਾਡਾ ਫਾਈਨੈਂਸ ਮਿਨਿਸਟਰ ਤੇ ਸਾਡਾ ਇੱਕ ਐਮਪੀ ਸੰਦੀਪ ਪਾਟਕ ਹਰਿਆਣੇ 'ਚ ਕਹਿੰਦੇ ਨੇ ਵੀ ਤੁਹਾਡੇ ਇੱਕ ਇੱਕ ਖੇਤ ਨੂੰ ਪਾਣੀ ਲਾ ਦੇਵਾਂਗੇ ਸਾਡੀ ਸਰਕਾਰ ਬਣਾ ਦਿਓ ਉਹਦੇ ਤੇ ਕਿਵੇਂ ਵਿਸ਼ਵਾਸ ਕਰਾਂਗੇ ਇੱਕ ਗੱਲ ਜਿਹਨੂੰ ਅਸੀਂ ਬਾਰ-ਬਾਰ ਚਿੱਠੀਆਂ ਲਿਖ ਕੇ ਕਹਿੰਦੇ ਰਹੇ ਡੈਮ ਸੇਫਟੀ ਐਕਟ ਦਾ ਵਿਰੋਧ ਕਰੋ ਤੁਹਾਡੇ ਸਾਰੇ ਡੈਮ ਡੈਮਾਂ ਤੇ ਕਬਜ਼ਾ ਕਰ ਲਿਆ ਉਹਨਾਂ ਨੇ ਕੱਖ ਨਹੀਂ ਕੀਤਾ ਉਸ ਪਾਸੇ ਪੂਣੀ ਨਹੀਂ ਕੱਤੀ ਜਿਹੜਾ ਮੁੱਖ ਮੰਤਰੀ ਪੰਜਾਬ ਦੇ ਪਾਣੀ ਹੈ ਤੇ ਵਾਈਐਸਐਲ ਕਹਿ ਕੇ ਜੋ ਸੈਂਟਰ ਚ ਆਉਂਦਾ ਉਹ ਬੋਲੀ ਬੋਲਦਾ ਹੈ ਉਹਦੇ ਤੇ ਵਿਸ਼ਵਾਸ ਕਿਵੇਂ ਕਰੀਏ ਰੌਲਾ ਵਿਸ਼ਵਾਸ ਦਾ ਹੈ ਦੇਖੋ ਜੀ ਜਿਹੜਾ ਜਿਹੜਾ 18 ਦਾ ਪ੍ਰੋਗਰਾਮ ਹੈਗਾ ਉਹ ਤਾਂ ਥੋੜਾ ਜਿਹਾ ਦੱਸੋ ਕੀ ਕਿਸ ਤਰੀਕੇ ਦਾ ਪ੍ਰੋਗਰਾਮ ਹੋਊਗਾ ਪੱਕਾ ਮੋਰਚਾ ਹੋਊਗਾ ਉਹ ਪੱਕਾ ਹੋਏਗਾ ਪਰ 18 ਤਰੀਕ ਦਾ 6 ਤਰੀਕ ਨੂੰ ਦੱਸਾਂਗੇ ਜਿੱਥੇ ਸਭ ਕੁਝ ਨਾ ਜੋ ਸਾਡੇ ਕੋਲੇ ਲੈਬ੍ਰੇਰੀ ਤੋਂ ਮੰਗਾ ਸੀ ਕੁਝ ਹੈਗੀਆਂ ਨੇ ਥੋੜੀਆਂ ਜਿਹੀਆਂ ਮੰਗਾ ਸਭ ਤੋਂ ਪਹਿਲੀ ਤਾਂ ਦਰਿਆਈ ਪਾਣੀਆਂ ਤੇ ਪੰਜਾਬ ਦਾ ਹੱਕ ਹੈ ਪਹਿਲਾਂ ਇਹ ਫੈਸਲਾ ਹੋਵੇ ਪੰਜਾਬ ਦਾ 18 ਜਨਵਰੀ ਦਾ ਪੰਜਾਬ ਦੇ ਹੈ ਪਾਣੀਆਂ ਦੇ ਮਸਲੇ ਤੇ ਫੈਡਰਲ ਸਿਸਟਮ ਤੇ এনवायरमेंट ਤੇ ਕਿਸਾਨਾਂ ਦੇ ਕਰਜ਼ੇ ਤੇ ਇਹਨਾਂ ਮੁੱਦਿਆਂ ਤੇ ਮੋਰਚਾ ਲਾਉਣ ਦਾ ਫੈਸਲਾ ਕੀਤਾ ਹੋਇਆ ਹੈ ਤਿਆਰੀ ਬੜੀ ਜੋਰ ਸ਼ੋਰ ਨਾਲ ਸਾਰੇ ਪੰਜਾਬ ਚ ਹੋ ਰਹੀ ਹੈ ਜਿਸ ਤਰ੍ਹਾਂ ਦੀਆਂ ਰਿਪੋਰਟਸ ਆਈਆਂ ਬਹੁਤ ਲੋਕਾਂ ਵਿੱਚ ਉਤਸ਼ਾਹ ਹੈ ਇਹ ਆਪਣੇ ਆਪ ਵਿੱਚ ਫੇਰ ਇੱਕ ਦਿੱਲੀ ਵਾਂਗ ਵੱਡਾ ਮੋਰਚਾ ਚੰਡੀਗੜ੍ਹ ਚ ਹੋਏਗਾ ਜਿਹੜਾ ਚੰਡੀਗੜ੍ਹ ਦੀ ਤਰਤੀ ਤੇ ਹੀ ਲੱਗੇਗਾ ਹਰ ਹੱਲ ਚ ਉੱਤੇ ਹੀ ਲੱਗੇਗਾ ਇੱਕ ਗੱਲ ਮੈਂ ਸਾਫ਼ ਕਰ ਦੇਣਾ ਚਾਹੁੰਦਾ ਐਡਮਿਨਿਸਟ੍ਰੇਸ਼ਨ ਨਾਲ ਅਸੀਂ ਮੀਟਿੰਗ ਕਰ ਦਿੱਤੀ ਆ ਉਹਨਾਂ ਨੇ ਸਾਨੂੰ ਦੱਸਣਾ ਸੀ ਕਿ ਅਸੀਂ 34 ਸੈਕਟਰ ਦੀ ਗਰਾਊਂਡ ਮੰਗੀ ਐ ਉਹ ਸਾਨੂੰ ਉਹ ਦਿੰਦੇ ਨੇ ਕਿ ਨਹੀਂ ਦਿੰਦੇ ਅੱਜ ਇਥੋਂ ਤੁਹਾਡੇ ਰਾਹੀਂ ਚੇਤਾਵਨੀ ਦਿੰਦੇ ਆ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਅਗਲੀ ਮੀਟਿੰਗ 6 ਤਾਰੀਖ ਨੂੰ ਐ ਇੱਥੇ ਹੀ ਤੇ ਜੇ ਉਦੋਂ ਤੱਕ ਉਹਨਾਂ ਨੇ ਨਾ ਦਿੱਤਾ ਤਾਂ ਕੋਈ ਬਹੁਤ ਸਖਤ ਪ੍ਰੋਗਰਾਮ ਅਸੀਂ 6 ਤਾਰੀਖ ਨੂੰ ਇਥੋਂ ਐਲਾਨ ਕਰਾਂਗੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਦੂਸਰਾ 28 ਤਾਰੀਖ ਨੂੰ ਕੇਂਦਰੀ ਜਲ ਸਰੋਤ ਮੰਤਰੀ ਚੰਡੀਗੜ੍ਹ ਚ ਆ ਰਿਹਾ ਜ ਜਿਹਦੇ ਵਿੱਚ ਮੀਟਿੰਗ ਵਿੱਚ ਉਹਦਾ ਸਾਰਾ ਅਮਲਾ ਫੈਲਾ ਮੁੱਖ ਮੰਤਰੀ ਪੰਜਾਬ ਤੇ ਉਹਦਾ ਅਮਲਾ ਫੈਲਾ ਮੁੱਖ ਮੰਤਰੀ ਹਰਿਆਣਾ ਉਹਨਾਂ ਦਾ ਅਮਲਾ ਫੈਲਾ ਸਾਰੇ ਹਾਜ਼ਰ ਹੋਣਗੇ ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਕਿ 28 ਤਾਰੀਖ ਪੰਜਾਬੀਆਂ ਲਈ ਬਹੁਤ ਉਹ ਦਿਨ ਅਹਿਮ ਹੈ ਜਦੋਂ ਸਾਹਿਬਜ਼ਾਦਿਆਂ ਦਾ ਸ਼ਹੀਦ ਦੀ ਜੋੜ ਮੇਲੇ 'ਚ ਸਾਰੇ ਲੋਕਾਂ ਦਾ ਧਿਆਨ ਲੱਗਿਆ ਹੋਇਆ ਹੈ ਇਹਨਾਂ ਨੇ ਉਹ ਦਿਨ ਉਚੇਚੇ ਤੌਰ ਤੇ ਪੰਜਾਬੀਆਂ ਨੂੰ ਚੜਾਉਣ ਲਈ ਚੁਣਿਆ ਉਸੇ ਦਿਨ ਇਹ ਆ ਰਹੇ ਨੇ ਤਰੀਕ ਅੱਗੇ ਪਿੱਛੇ ਹੋ ਸਕਦੀ ਸੀ ਇਹ ਉਸ ਦਿਨ ਆ ਰਹੇ ਨੇ ਜਿਸ ਦਿਨ ਸਾਰਾ ਪੰਜਾਬ ਗੁਰੂ ਸਾਹਿਬ ਦੇ ਸਹਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਉਣ ਵਿੱਚ ਰੁੱਝਾ ਹੋਏਗਾ ਅਸੀਂ ਫੇਰ ਵੀ ਇਹ ਤੈਅ ਕੀਤਾ ਹੈ ਅਸੀਂ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦੇਵਾਂਗੇ 28 ਤਾਰੀਖ ਨੂੰ ਇੱਥੋਂ ਸਾਰੇ ਪੰਜਾਬ ਤੋਂ ਕਿਸਾਨ ਆ ਕੇ ਉਹ ਜਿਹੜੀ ਕੇਂਦਰੀ ਟੀਮ ਆ ਰਹੀ ਹੈ ਉਹਦਾ ਵਿਰੋਧ ਕਰਾਂਗੇ ਵਿਰੋਧ ਪ੍ਰਦਰਸ਼ਨ ਇੱਥੇ ਹੋਏਗਾ ਇਸ ਤੋਂ ਇਲਾਵਾ ਮੈਂ ਦੱਸ ਚੁੱਕਾ 28 ਦੇ ਮੋਰਚੇ ਦੀ ਤਿਆਰੀ ਹੈ ਪੂਰੀ ਹੈ 14 ਦੇ ਮੋਰਚੇ ਦੀ ਪੂਰੀ ਤਿਆਰੀ ਹੈ ਉਹ 6 ਤਾਰੀਖ ਨੂੰ ਅਸੀਂ ਕਿੱਥੋਂ ਇਕੱਠੇ ਹੋ ਕੇ ਕਿੱਥੇ ਚੱਲਣਾ ਹੈ ਐਡਮਿਨਿਸਟ੍ਰੇਸ਼ਨ ਦਾ ਜਵਾਬ ਆ ਜਾਏਗਾ ਉਹ ਅਸੀਂ ਕਲੀਅਰ ਕਰਦੇ ਹਾਂ ਇੰਨੇ ਹੀ ਅੱਜ ਫੈਸਲੇ ਹੋਏ ਕਿਉਂਕਿ ਮੇਨਲੀ ਮੋਰਚੀ ਦੀ ਸਵੀਕਿਆ ਕਰਨੀ ਸੀ ਵੀ ਕਿੰਨੀ ਤਿਆਰੀ ਹੈ ਉਹ ਅਸੀਂ ਕੀਤੀ ਹੈ ਵਿਚਾਲੇ ਇਹ 28 ਤਰੀਕ ਦਾ ਕੇਂਦਰੀ ਟੀਮ ਆ ਰਹੀ ਹੈ ਉਹਦਾ ਸਾਡਾ ਫੈਸਲਾ ਸੀ ਵਿਰੋਧ ਕਰਨਾ ਉਹ ਅਸੀਂ ਵਿਰੋਧ ਡਟ ਕੇ ਕਰਾਂਗੇ ਮੀਟਿੰਗ ਨਹੀਂ ਹੋਣੀ ਹੈ ਮੀਟਿੰਗ ਦਾ ਕਾਹਦਾ ਵਿਰੋਧ ਮੀਟਿੰਗ ਦਾ ਜਿਹੜਾ ਜੋ ਮੈਂ ਜੁਮੇ ਸੀ ਇਹ ਬਣਾ ਰਹੇ ਉਸਕੇ ਦਾ ਵਿਰੋਧ ਵਿਰੋਧ ਇਸ ਗੱਲ ਦਾ ਸਾਡੇ ਕੋਲ ਪਾਣੀ ਹੈ ਨਹੀਂ ਸਾਨੂੰ ਉਹ ਚੜਾਉਂਦੇ ਨੇ ਬਾਰ-ਬਾਰ ਪੰਜਾਬ ਨੂੰ ਚੜਾਉਂਦੇ ਨੇ ਇਸ S Y L ਨੇ ਬਹੁਤ ਲੋ ਬਹੁਤ ਨੌਜਵਾਨਾਂ ਦੀ ਜਾਨ ਲੈ ਲਈ ਇਹ ਫੇਰ ਉਹ ਐਸਵਾਈਐਲ ਦਾ ਰਾਗ ਲਾਫ ਰਹੇ ਨੇ ਸਾਨੂੰ ਇਹ ਰਾਗ ਪਸੰਦ ਨਹੀਂ ਪੰਜਾਬੀਆਂ ਨੂੰ ਰਾਜਵਾਨ ਸਾਹਿਬ ਜਿਸ ਤਰ੍ਹਾਂ ਸਟੇਮ ਦੇ ਨਾਲ ਮੀਟਿੰਗ ਹੋਈ ਤੇ ਉਸ ਦਿਨ ਮੁੱਖ ਮੰਤਰੀ ਨੇ ਆਸ਼ਵਾਸਨ ਦੇ ਦਿੱਤਾ ਕਹਿੰਦੇ ਕਿ ਅਸੀਂ ਸਿੱਧੇ ਤੌਰ ਤੇ ਤਾਂ ਕਿ ਕਹਾਂਗੇ ਸਾਡੇ ਕੋਲ ਪਾਣੀ ਨਹੀਂ ਹੈ ਸਾਡਾ ਸਟੈਂਡ ਇਹ ਰਹੇਗਾ ਫੇਰ ਕਾਹਦਾ ਵਿਰੋਧ ਹੋਣਾ ਮੈਨੂੰ ਮੈਨੂੰ ਇੱਕ ਦੱਸਿਓ ਜਿਹੜਾ ਮੁੱਖ ਮੰਤਰੀ ਗੰਗਾ ਨਗਰ ਚ ਜਾ ਕੇ ਕਹਿੰਦਾ ਵੀ ਤੁਹਾਨੂੰ ਪਾਣੀ ਦੀ ਕੋਈ ਕਮੀ ਨਹੀਂ ਰਹਿਣ ਦਵਾਗੇ ਤੇ ਸਾਨੂੰ ਸਾਡੀ ਸਰਕਾਰ ਬਣਾ ਦਿਓ ਜਿਹੜਾ ਪਾਰਟੀ ਦਾ ਮੁਖੀ ਕੇਜਰੀਵਾਲ ਤੇ ਸਾਡਾ ਫਾਈਨੈਂਸ ਮਿਨਿਸਟਰ ਤੇ ਸਾਡਾ ਇੱਕ ਐਮਪੀ ਸੰਦੀਪ ਪਾਠਕ ਹਰਿਆਣੇ 'ਚ ਕਹਿੰਦੇ ਨੇ ਵੀ ਤੁਹਾਡੇ ਇੱਕ ਇੱਕ ਖੇਤ ਨੂੰ ਪਾਣੀ ਲਾ ਦੇਵਾਂਗੇ ਸਾਡੀ ਸਰਕਾਰ ਬਣਾ ਦਿਓ ਉਹਦੇ ਤੇ ਕਿਵੇਂ ਵਿਸ਼ਵਾਸ ਕਰਾਂਗੇ ਇੱਕ ਗੱਲ ਜਿਹਨੂੰ ਅਸੀਂ ਬਾਰ ਬਾਰ ਚਿੱਠੀਆਂ ਲਿਖ ਕੇ ਕਹਿੰਦੇ ਰਹੇ ਡੈਮ ਸੇਫਟੀ ਐਕਟ ਦਾ ਵਿਰੋਧ ਕਰੋ ਤੁਹਾਡੇ ਸਾਰੇ ਡੈਮ ਡੈਮਾਂ ਤੇ ਕਬਜ਼ਾ ਕਰ ਲਿਆ ਉਹਨਾਂ ਨੇ ਕੱਖ ਨਹੀਂ ਕੀਤਾ ਉਸ ਪਾਸੇ 1931 ਜਿਹੜਾ ਮੁੱਖ ਮੰਤਰੀ ਪੰਜਾਬ ਦੇ ਪਾਣੀਆ ਤੇ ਵਾਈਐਸਐਲ ਕਹਿ ਕੇ ਜੋ ਸੈਂਟਰ ਚੋਂਦਾ ਉਹ ਬੋਲੀ ਬੋਲਦਾ ਹੈ ਉਹਦੇ ਤੇ ਵਿਸ਼ਵਾਸ ਕਿਵੇਂ ਕਰੀਏ ਰਵੜਾ ਵਿਸ਼ਵਾਸ ਨਹੀਂ ਦੇਖੋ ਜੀ ਜਿਹੜਾ 18 ਦਾ ਪ੍ਰੋਗਰਾਮ ਹੈਗਾ ਉਹ ਤਾਂ ਥੋੜਾ ਜਿਹਾ ਦੱਸੋ ਕੀ ਕਿਸ ਤਰੀਕੇ ਦਾ ਪ੍ਰੋਗਰਾਮ ਹੋਊਗਾ ਪੱਕਾ ਮੋਰਚਾ ਹੋਊਗਾ ਉਹ ਪੱਕਾ ਹੋਏਗਾ ਪਰ 18 ਤਰੀਕ ਦਾ 6 ਤਰੀਕ ਨੂੰ ਦੱਸਾਂਗੇ ਜਗਾ ਸਭ ਕੁਝ ਮੰਗਾ ਸਭ ਤੋਂ ਪਹਿਲੀ ਤਾਂ ਦਰਿਆਈ ਪਾਣੀਆਂ ਤੇ ਪੰਜਾਬ ਦਾ ਹੱਕ ਹੈ ਪਹਿਲਾਂ ਇਹ ਫੈਸਲਾ ਹੋਵੇ ਪੰਜਾਬ ਦੇ ਦਰਿਆਵਾਂ ਦੇ ਪਾਣੀ ਦਾ ਮਾਲਕ ਕੌਣਾ ਹੈ ਅਸੀਂ ਅਸੀਂ ਨਾ ਹਰਿਆਣੇ ਦਾ ਵਿਰੋਧ ਕਰ ਰਹੇ ਹਾਂ ਨਾ ਅਸੀਂ ਰਾਜਸਥਾਨ ਦਾ ਵਿਰੋਧ ਕਰ ਰਹੇ ਹਾਂ ਅਸੀਂ ਕਹਿੰਦੇ ਹਾਂ ਪਹਿਲਾਂ ਮਾਲਕ ਆਪਣੀ ਲੋੜ ਪੂਰੀ ਕਰੇ ਉਹ ਤੇ ਬਾਅਦ ਜਿਹੜਾ ਬਚਦਾ ਪਾਣੀ ਹੈ ਜਿਹਨੂੰ ਦੇਣਾ ਉਹ ਦਿੱਤਾ ਜਾਏ ਸਾਡੀ ਕਿਸੇ ਸਟੇਟ ਨਾਲ ਲੜਾਈ ਨਹੀਂ ਸਾਡੇ ਇੰਟਰ ਸਟੇਟ ਰਿਵਰਸ ਨਹੀਂ ਨਾ ਕੋਈ ਸਟੇਟ ਹੋ ਰਾਈਪੇਰੀਅਨ ਸਟੇਟ ਹੈ ਸਾਡੇ ਦਰਿਆਵਾਂ ਦੇ ਵਿੱਚ ਇਹਦਾ ਮਤਲਬ ਹੋਏ ਹੈ ਕਨਸਟੀਟਿਊਸ਼ਨਲੀ ਪੰਜਾਬ ਤਿੰਨਾਂ ਦਰਿਆਵਾਂ ਦੇ ਪਾਣੀ ਦਾ ਮਾਲਕ ਹੈ ਅੱਜ ਪੰਜਾਬ ਅੱਜੇ ਅੰਗਰੇਜ਼ੀ ਟ੍ਰਿਬਿਊਨ ਨੇ ਇੱਕ ਐਡੀਟੋਰੀਅਲ ਲਿਖਿਆ ਪੰਜਾਬ ਦੀ ਪਾਣੀ ਦੀ ਸਥਿਤੀ ਕੀ ਹੈ ਇੰਨੀ ਗੰਭੀਰ ਹੋ ਗਈ ਉਹਨੇ ਕਿਹਾ ਵੀ ਹੁਣ ਜਦੋਂ ਅਗਲੀ 200 ਮੀਟਰ ਤੇ ਜਾ ਕੇ ਜਦੋਂ ਬੋਰ ਕਰੋ ਕੋਈ ਪਾਣੀ ਨਾ ਪੀਣ ਦੇ ਲਾਇਕ ਹੋਣਾ ਤੇ ਨਾ ਉਹ ਖੇਤੀ ਦੇ ਲਾਇਕ ਹੋਣਾ ਅਸੀਂ ਉੱਥੇ ਪਹੁੰਚ ਗਏ ਤੇ ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਸਾਡੇ ਕੋਲ ਕੁਦਰਤ ਦਾ ਬਖਸ਼ਿਆ ਹੋਇਆ ਦਰਿਆਈ ਪਾਣੀ ਹੈ ਜਿਹੜਾ ਹੁਣ ਤੱਕ ਅਨਕਨਸਟਿਚਿਊਸ਼ਨਲ ਸਮਝੌਤੇ ਕਰ ਕਰਕੇ ਕੇਂਦਰ ਨੇ ਦੂਜੀਆਂ ਸਟੇਟਾਂ ਨੂੰ ਦਿੱਤਾ ਨੰਬਰ 1 ਨੰਬਰ 2 ਜੇ ਕੇਂਦਰ ਸਰਕਾਰ ਬੰਗਲਾਦੇਸ਼ ਨਾਲ 25 ਸਾਲ ਬਾਅਦ ਅੱਜ ਗੰਗਾ ਦੇ ਪਾਣੀ ਦੇ ਉੱਤੇ ਰਿਵਿਊ ਕਰਨ ਵਾਸਤੇ ਮੀਟਿੰਗਾਂ ਕਰ ਰਹੀ ਹੈ ਤਾਂ ਸਾਡੇ ਤਾਂ 50 50 70 70 ਸਾਲ ਦੇ ਸਮਝੌਤੇ ਹੋਏ ਆ ਜਿਹੜੇ ਜਿਹਦੇ ਨਾਲ ਪਾਣੀ ਦੂਸਰੇ ਨੂੰ ਦਿੱਤਾ ਸਾਡੇ ਕੋਈ ਠੇਕਾ ਲਿਆ ਵੀ ਉਹੀ ਸਮਝੌਤੇ ਉਹ ਸਦੀਆਂ ਲਾਗੂ ਰਹਿਣਗੇ ਪੰਜਾਬ ਦੇ ਪਾਣੀਆਂ ਦੇ ਸਮਝੌਤੇ ਤੇ ਨੂੰ ਵੀ ਰਿਵਿਊ ਕਰਨ ਦੀ ਲੋੜ ਹੈ ਸਮਾਂ ਆ ਗਿਆ ਜਦੋਂ ਸਾਡੇ ਕੋਲ ਪਾਣੀ ਸੀ ਅਸੀਂ ਏਡੇ ਕਮਲੇ ਦੇਖੇ ਤੇ ਅਸੀਂ ਆਪਣਾ ਧਰਤੀ ਦਾ ਪਾਣੀ ਜਿਹੜਾ ਸੀ ਕੀਮਤੀ ਉਹ ਦਾਣਿਆਂ 'ਚ ਕਨਵਰਟ ਕਰਕੇ ਦੇਸ਼ ਦੀ ਭੁੱਖ ਦੂਰ ਕਰਤੀ ਉਹ ਕਿਸੇ ਨੇ ਐਸ ਕੰਪੋਨੈਂਟ ਪਾਣੀ ਦੀ ਕੀਮਤ ਵੀ ਨਹੀਂ ਕਿਸੇ ਕਦੇ ਅਕਾਊਂਟ ਫੋਰ ਕੀਤੀ ਪੰਜਾਬ ਦਾ ਏਡਾ ਬੜਮੁੱਲਾ ਪਾਣੀ ਮਿੱਠਾ ਪਾਣੀ ਅਸੀਂ ਮੁਕਾ ਲਿਆ ਤੇ ਉਹ ਕਿਸੇ ਨੇ ਕਦੇ ਇੱਕ ਪਾਣੀ ਦਾ ਇੱਕ ਗਲਾਸ ਵੀ ਕੰਫਰਮ ਨਹੀਂ ਕੀਤਾ ਜਿੰਸਾਂ ਦੇ ਭਾਅ ਮਿਸਣ ਵੇਲੇ ਅੱਜ ਸਾਡੇ ਕੋਲ ਜਦੋਂ ਉਹ ਵੀ ਮੁੱਕ ਗਿਆ ਫਿਰ ਸਾਡੀ ਸਰਵਾਈਵਲ ਦਾ ਸਵਾਲ ਹੈ ਅਜਵਲ ਸਾਹਿਬ ਇੱਕ ਬੜੀ ਅਹਿਮ ਚੀਜ਼ ਦਾ ਕਿ ਵੱਡੀ ਗੱਲ ਕਹੀ ਜਾ ਰਹੀ ਸੀ ਕਿ ਝੋਨੇ ਦਾ ਬਦਲ ਲੱਇਆ ਜਾਵੇ ਤਾਂ ਝੋਨੇ ਨੂੰ ਹਟਾਉ ਲਿਆ ਜਾਵੇ ਪਰ ਕਹਿੰਦੇ ਕਿ ਕੇਂਦਰ ਦੀ ਕੋਈ ਮਨਸ਼ਾ ਨਹੀਂ ਹੈਗੀ ਝੋਨੇ ਨੂੰ ਹਟਾਉਣ ਦੀ ਕਿਉਂਕਿ ਹੁਣ ਉਹਨਾਂ ਨੇ ਨਵੀਂ ਜਿਹੀ ਚੀਜ਼ ਕਰਤੀ ਹੈ ਸ਼ੁਰੂ ਝੋਨੇ ਤੋਂ ਇਥੇ ਨਾਲ ਬਣਾਉਣਾ ਸ਼ੁਰੂ ਕਰ ਦਿੱਤਾ ਤੇ ਉਸੇ ਤਰੀਕੇ ਨਾਲ ਹੁਣ ਆਪਣਾ ਮੁਨਾਫਾ ਉਸ ਤਰੀਕੇ ਨਾਲ ਦੇਖਣਗੇ ਜਿਹੜਾ ਉਹਨਾਂ ਨੇ ਆਉਣ ਵਾਲੇ ਸਮੇਂ 'ਚ ਦੇਖਣਾ ਹੈ ਇੱਕ ਗਰਾਊਂਡ ਰਿਐਲਿਟੀ ਸਮਝਣ ਸੈਂਟਰਲ ਪੂਲ ਵਿੱਚ 214 ਲੱਖ ਟਨ ਅਨਾਜ ਪਿਛਲੇ ਸਾਲ ਪ੍ਰੋਕਿਊਰ ਹੋਇਆ ਕਣਕ ਚਾਹੀਦੀ ਸੀ 315 ਲੱਖ ਟਨ ਉਹਨਾਂ ਦਾ ਟਾਰਗੇਟ ਇਹਦਾ ਸੀ ਕਣਕ ਘੱਟ ਹੋਈ 101 ਲੱਖ ਟਨ ਘੱਟ ਕਣਕ ਹੋਈ ਹੁਣ ਉਹ ਇੰਪੋਰਟ ਕਰ ਰਹੇ ਨੇ ਜੇ ਝੋਨੇ ਨੂੰ ਬੰਦ ਕਰ ਦਿਓ ਤਾਂ ਸੈਂਟਰਲ ਫੂਡ ਕਿੱਟੀ ਹਿੱਲ ਜਾਂਦੀ ਹੈ ਦੇਸ਼ ਭੁੱਖਾ ਮਰੇਗਾ ਸੈਂਟਰਲ ਚ ਜਿਹਦੀ ਮਰਜ਼ੀ ਸਰਕਾਰ ਹੋਵੇ ਉਹ ਰੌਲਾ ਜਿੰਨਾ ਮਰਜ਼ੀ ਪਾਵੇ ਢਿੱਡੋਂ ਨਹੀਂ ਚਾਹੇਗਾ ਵੀ ਇੱਥੇ ਝੂਣਾ ਬੰਦ ਹੋ ਜਾਏ ਪੰਜਾਬ ਸਭ ਤੋਂ ਵੱਧ ਕੰਟ੍ਰਿਬਿਊਟ ਕਰਦਾ ਹੈ ਇਹ ਰਾਈ ਸੀਟਿੰਗ ਸਟੇਟ ਨਹੀਂ ਇਹ ਤਾਂ ਸਾਰੇ ਦੇਸ਼ ਲਈ ਉਹ ਪੈਦਾ ਕਰਦਾ ਹੈ ਰਾਜੇਵਰ ਸਾਹਿਬ ਤੁਸੀਂ ਕਿਹਾ ਬਾਰ-ਬਾਰ ਉਹ ਚੜਾਰੇ ਨੇ ਮੀਟਿੰਗ ਜੀਆ ਕਰਤਾ ਆਪਾਂ ਫਾਈਨਲ ਲੈ ਕੇ ਲਿਖੀ ਜੇ ਉਹ ਆਪਣਾ ਪੱਖ ਵੀ ਸਰਕਾਰ ਜੀ ਸਤ ਕਿਵੇਂ ਹਾਰ ਹੋਏਗਾ ਉਹ ਮੀਟਿੰਗ ਰਾਤੀ ਨਾ ਜਾਗੇ ਪੱਖੀ ਰੱਖਣਗੇ ਫਿਰ ਉਹ ਫਿਰ ਬਾਰ-ਬਾਰ ਕਹਿਣਗੇ ਜਾਉਣੇ ਪਾਕ ਨਹੀਂ ਲੱਗਿਆ ਸਾਡੀ ਇੱਕ ਸਮੱਸਿਆ ਇਹ ਰਹੀ ਆ ਹੁਣ ਤੱਕ ਜਿੰਨੇ ਸਮਝੌਤੇ ਹੋਏ ਆ ਸਾਡੇ ਪੋਲੀਟੀਕਲ ਲੀਡਰਸ਼ਿਪ ਨੇ ਚਾਹੇ ਕਿਸੇ ਦੀ ਸਰਕਾਰ ਰਹੀ ਹੋਵੇ ਉਹਨੇ ਪੈਰ ਅੜਾ ਕੇ ਨਹੀਂ ਕਿਹਾ ਕੱਲ ਹੁਣ ਪਾਰਲੀਮੈਂਟ ਵਿੱਚ ਪਰਸੋਂ ਜੋ ਕੁਝ ਸੈਂਟਰ ਦੇ ਇੱਕ ਸਟੇਟ ਮਿਨਿਸਟਰ ਨੇ ਕਿਹਾ ਵੀ ਪਾਣੀ ਸਟੇਟ ਸਬਜੈਕਟ ਹੈ ਅਸੀਂ ਇਹਦੇ ਵਿੱਚ ਕੋਈ ਕਰ ਨਹੀਂ ਸਕਦੇ ਜੇ ਪਾਣੀ ਸਟੇਟ ਸਬਜੈਕਟ ਹੈ ਸਾਡੇ ਪਾਣੀਆਂ ਨੂੰ ਵੰਡਣ ਵਾਸਤੇ ਕਿਉਂ ਉਸ ਵੇਲੇ ਦੀ ਲੀਡਰਸ਼ਿਪ ਨੇ ਪੈਰ ਨਾ ਅੜਾਏ ਅੱਜ ਸਾਰੀਆਂ ਪੋਲਿਟੀਕਲ ਪਾਰਟੀਆਂ ਚੁੱਪ ਨੇ ਕੋਈ ਬੋਲਣ ਨੂੰ ਤਿਆਰ ਨਹੀਂ ਜਿਹੜੇ ਇਸ਼ੂਜ਼ ਨੇ ਲੋਕ ਕੇ ਲੋਕਾਂ ਦੇ ਉਹਦੇ ਤੇ ਕੋਈ ਪੋਲਿਟੀਕਲ ਪਾਰਟੀ ਬੋਲਣ ਨੂੰ ਤਿਆਰ ਨਹੀਂ ਕੁਰਸੀ ਵਾਸਤੇ ਲੜਦੇ ਨੇ ਉਹ ਕਹਿੰਦੇ ਨੇ ਜੀ ਉਹ ਫਲਾਣਾ ਚੰਗਾ ਫਲਾਣਾ ਮਾੜਾ ਇਹ ਤਾਂ ਕਹੀ ਜਾਂਦੇ ਨੇ ਪਾਣੀ ਅੱਜ ਸਭ ਤੋਂ ਅਹਿਮ ਮੰਗ ਹੈ ਪੰਜਾਬ ਦੇ ਲੋਕਾਂ ਦੀ ਪਾਣੀ ਤੇ ਬਿਨਾ ਪੰਜਾਬ ਨਹੀਂ ਪੰਜ ਆਬ ਨਹੀਂ ਪਾਣੀ ਤੇ ਬਿਨਾ ਪੰਜਾਬ ਦੀ ਖੇਤੀ ਨਹੀਂ ਬਚਣੀ ਪਾਣੀ ਤੇ ਬਿਨਾ ਪੰਜਾਬ ਦੇ ਮਨੁੱਖ ਨਹੀਂ ਬਚਣਾ ਜੇ ਪਾਣੀ ਨਾ ਰਿਹਾ ਤਾਂ ਇਹ ਤਾਂ ਮਾਈਗ੍ਰੇਸ਼ਨ ਹੋਏਗੀ ਮਾਈਗ੍ਰੇਸ਼ਨ ਦਾ ਮਤਲਬ ਇੱਥੇ ਦੀ ਸਭਤਾ ਹੀ ਖਤਮ ਹੋ ਜਾਏਗੀ ਰਜੋਤ ਸਾਹਿਬ ਐਸੇ ਤੁਹਾਨੂੰ ਲੱਗਾ ਕਿ 2 ਸਾਲ ਹੋ ਗਏ ਹੁਣ ਸਰਕਾਰ ਬਣੀ ਹੋ ਪੰਜਾਬ ਦੀ ਸਰਕਾਰ ਨੇ ਬਹੁਤ ਵੱਡੇ ਦਾਅਵੇ ਕੀਤੇ ਸੀ ਇਹ 2 ਸਾਲਾਂ ਦੇ ਵਿੱਚ ਲੱਗਾ ਕਿ ਪਾਣੀ ਤੇ ਮਸਲੇ ਤੇ ਕੋਈ ਖਾਸ ਨੀਤੀ ਬਣਾਉਣ ਦੀ ਕੋਸ਼ਿਸ਼ ਹੋਈ ਹੋਵੇ ਜਾਂ ਉਸ ਵੱਲ ਕੋਈ ਕਦਮ ਵੀ ਚੁੱਕਿਆ ਹੋਵੇ ਇੱਕ ਪ੍ਰੈਕਟੀਕਲ ਮਿਸਾਲ ਦਿੰਨਾ ਤੁਹਾਨੂੰ ਜਿਹੜੀ ਹੋਈ ਹੈ ਬੀਤੇ ਵਿੱਚ ਸਾਡੇ ਬੰਦਿਆਂ ਨੇ ਫਾਜ਼ਿਲਕਾ ਜ਼ਿਲ੍ਹੇ 'ਚ ਗੰਗਾ ਨਗਰ ਵਾਲੀ ਸੜਕ 45 ਦਿਨ ਬੰਦ ਰੱਖੀ ਪਾਣੀਆਂ ਵਾਸਤੇ ਉੱਥੇ ਪਾਣੀ ਦੀ ਨਹਿਰੀ ਪਾਣੀ ਬੰਦ ਕਰ ਦਿੱਤਾ ਸੀ ਤੁਹਾਨੂੰ ਯਾਦ ਹੋ ਉਦੋਂ ਸਾਡੇ ਮੁੱਖ ਮੰਤਰੀ ਨੇ ਜਿਹੜੀ ਟਰੈਡੀਸ਼ਨਸ ਨੇ ਉਹਦੀ ਵੀ ਉਲੰਘਣਾ ਕੀਤੀ ਸਟੇਟ ਟੂ ਸਟੇਟ ਗਵਰਨਮੈਂਟ ਟੂ ਗਵਰਨਮੈਂਟ ਲੈਵਲ 'ਤੇ ਮੀਟਿੰਗਾਂ ਹੁੰਦੀਆਂ ਨੇ ਪਰ ਇਹਨਾਂ ਨੇ ਇੱਕ ਐਮਪੀ ਆਪੋਜੀਸ਼ਨ ਦਾ ਇਕੱਲਾ ਹੀ ਇੱਕ ਐਮਪੀ ਤੇ ਉੱਥੇ ਦੀਆਂ ਕਿਸਾਨ ਜਥੇਬੰਦੀਆਂ ਰਾਜਸਥਾਨ ਦੀਆਂ ਉਹਨਾਂ ਨਾਲ ਬਟਿੰਡੇ 'ਚ ਮੀਟਿੰਗ ਕੀਤੀ ਹਾਈ ਲੈਵਲ ਦੀ ਸਾਰੇ ਪੰਜਾਬ ਦੇ ਅਫਸਰ ਆਪਣਾ ਪ੍ਰਿੰਸੀਪਲ ਸੈਕਟਰੀ ਸਭ ਨੂੰ ਲਿਜਾ ਕੇ BBMP ਦੇ ਅਫਸਰ ਤੇ ਜਾ ਕੇ ਉਹਨਾਂ ਨੂੰ ਚੋਰੀ ਚੋਰੀ ਜਿਹਾ ਕਹਿਤਾ ਵੀ ਤੁਹਾਨੂੰ ਪਾਣੀ ਦੇ ਦੂੰ ਤੁਸੀਂ ਰੌਲਾ ਨਾ ਪਾਓ ਉਹਨਾਂ ਜਾ ਕੇ ਹਨੂਮਾਨਗੜ੍ਹ 'ਚ ਦੀਵਾਲੀ ਬਣਾਈ ਰੌਲਾ ਪੈ ਗਿਆ ਤੇ ਉਸ ਚੀਫ ਮਿਨਿਸਟਰ ਦਾ ਕੀ ਕਹੋਗੇ ਉਹ ਪਾਲਸੀ ਬਣਾਏਗਾ ਸਿਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਮੈਂ 3 ਜਨਵਰੀ 2023 ਨੂੰ ਇੱਕ ਚਿੱਠੀ ਲਿਖੀ ਸੀ ਉਹਦੇ ਤੇ ਸੁਪਰੀਮ ਕੋਰਟ ਗੌਰ ਕਰੇ ਉਹ ਬੜੀ ਅਹਿਮੀਅਤ ਰੱਖਦੀ ਆ ਉਹਨਾਂ ਨੂੰ ਕਿਹਾ ਸੀ ਵੀ ਸੁਪਰੀਮ ਕੋਰਟ ਦੇ ਜੱਜਸ ਦੀ ਈਗੋ ਨਹੀਂ ਹੁੰਦੀ ਜੱਜਸ ਨੇ ਕਨਸਟੀਟਿਊਸ਼ਨ ਨੂੰ ਔਰ ਕਾਨੂੰਨ ਨੂੰ ਸਾਹਮਣੇ ਰੱਖ ਕੇ ਇਨਸਾਫ ਦੇਣਾ ਹੁੰਦਾ ਹੈ ਜੇ ਜੱਜਸ ਹੀ एसवाईएल एसवाईएल ਕਹਿਣ ਲੱਗ ਜਾਣ ਕਿ ਸਾਡੇ ਮੂੰਹ ਚੋਂ ਨਿਕਲ ਗਿਆ ਇਲਾਹੀ ਹੁਕਮ ਹੈ ਇਹ ਤਾਂ ਈਗੋ ਪ੍ਰੋਬਲਮ ਹੋ ਗਈ ਜਦੋਂ ਕਨਸਟੀਟਿਊਸ਼ਨ ਕਹਿੰਦਾ ਹੈ ਵੀ ਪਾਣੀ ਸਟੇਟ ਸਬਜੈਕਟ ਹੈ ਤੇ ਜੇ ਜਿਹੜੇ ਪਿਛਲੇ ਸਮਝੌਤੇ ਹੋਏ ਸਾਰੇ ਅਨਕਨਸਟੀਟਿਊਸ਼ਨਲ ਹੈ ਤਾਂ ਫਿਰ ਸੁਪਰੀਮ ਕੋਰਟ ਨੂੰ ਐਸਵਾਈਐਲ ਫੋਰ ਵਟ ਸਵਾਲ ਮੇਰਾ ਇਹ ਹੈ ਐਸਵਾਈਐਲ ਫੋਰ ਵਟ ਪਾਣੀ ਤਾਂ ਹੈ ਨਹੀਂ ਸਾਡੇ ਕੋਲ ਦੇਣ ਨੂੰ एसओएल ਤੇ ਕਿਉਂ ਖਰਚ ਕਰਵਾਇਆ ਜਾ ਰਿਹਾ ਹੈ ਇਹਦਾ ਮਤਲਬ ਇੱਕ ਸਾਜ਼ਿਸ਼ ਗੁਣੀ ਹੋਈ ਹੈ ਜਿਨੇ ਪੰਜਾਬ ਨੂੰ ਅੱਗੇ 20 ਸਾਲ ਪੂਰਾ ਸੰਤਾਪ ਭੋਗਣ ਲਈ ਮਜਬੂਰ ਕੀਤਾ ਉਸੇ ਐਸਵਾਈਐਲ ਤੋਂ ਸ਼ੁਰੂ ਹੋ ਕੇ ਆਪਰੇਸ਼ਨ ਬਲੂ ਸਟਾਰ ਹੋ ਗਿਆ ਆਪਰੇਸ਼ਨ ਬਲੈਕ ਥੰਡਰ ਹੋ ਗਿਆ ਉਸੇ ਐਸਵਾਈਐਲ ਤੋਂ ਲੈ ਕੇ ਪੰਜਾਬ ਦੀ ਤੇ ਹਾਲਾਤ ਵਿਗੜੇ ਰਹੇ ਹੁਣ ਨਾਰਮਲ ਹੋਣ ਲੱਗੇ ਹੋਣ ਲੱਗੇ ਹੁਣ ਉਸ ਐਸਵਾਈਐਲ ਨੂੰ ਲੈ ਕੇ ਫਿਰ ਸਾਨੂੰ ਛੇੜਨ ਲੱਗੇ ਨੇ ਮੈਂ ਇਸੇ ਨਾਲ ਇੱਕ ਚੀਜ਼ ਥੋੜੀ ਐਡ ਕਰਨਾ ਚਾਹੁੰਦਾ ਹੈ ਸੁਪਰੀਮ ਕੋਰਟ ਦੇਸ਼ ਦੀ ਉੱਚ ਅਦਾਲਤ ਵੀ ਦੇ ਰਿਵਰਸਪੈਕਟ ਰਾਜੀਵਾਲ ਸਾਹਿਬ ਨੇ ਠੀਕ ਕਿਹਾ ਚਾਹੀਦਾ ਤਾਂ ਇਹ ਹੈ ਜਿਹੜੇ ਕਨਸਟੀਟਿਊਸ਼ਨਲ ਮੈਟਰ ਪੈਂਡਿੰਗ ਪਏ ਨੇ ਸੈਕਸ਼ਨ 78 ਹੈ 79 ਹੈ 80 ਹੈ ਜਿਹੜੇ ਚੈਲੰਜ ਹੋਏ ਸੀ ਕਿਸੇ ਬਾਰੇ ਵੀ ਇਹ ਗਲਤ ਨਹੀਂ ਇੰਟਰ ਸਟੇਟ ਦਾ ਡਿਸਪੂਟ ਹੈ ਨਹੀਂ ਵੀ ਉਹਨਾਂ ਦਾ ਸੁਪਰੀਮ ਕੋਰਟ ਕੋਈ ਫਾਈਨਡਿੰਗ ਵਰਡ ਡਿਕਟ ਕੋ ਬੈਸ ਕਰਨ ਲਈ ਤਿਆਰ ਨਹੀਂ ਨੰਬਰ 2 ਕਨਸਟੀਟਿਊਸ਼ਨ ਸਟੇਟ ਲਿਸਟ ਦੇ 17ਵੇਂ ਨੰਬਰ ਤੇ ਦਰਜਾ ਪਾਣੀ ਇਹ ਇਹ ਕਨਸਟੀਟਿਊਸ਼ਨਲ ਸਬਜੈਕਟ ਹੈ ਇਹਦੇ ਉੱਪਰ ਬਹਿਸ ਕਰਨ ਲਈ ਤਿਆਰ ਨਹੀਂ ਸਿਰੋ ਜਿਹੜਾ ਨੌਨ ਇਸ਼ੂ ਹੈ ਵੀ ਐਸਵਾਈਐਲ ਬਣੇ ਕਿਉਂਕਿ ਹਰਿਆਣਾ ਨੇ ਦੇਖੋ ਇੱਕ ਡਿਕਰੀ ਹੈ 2004 ਦੀ ਵੀ ਉਸੇ ਲਾਗੂ ਕਰਨੀ ਹੈ ਐਸਵਾਈਐਲ ਬਣੇ ਪਰ ਕਹਿੰਦੇ ਪਾਣੀ ਨਾਲ ਕੁਝ ਬਣ ਨਹੀਂ ਤੁਸੀਂ ਸੁਪਰੀਮ ਕੋਰਟ ਦਾ ਪਿਛਲਾ ਦੇਖੋ ਆਰਡਰ ਜਿਸ ਤੇ ਚੱਲ ਰਿਹਾ ਹੈ ਉਹ ਕਹਿੰਦਾ ਵੀ ਆਰ ਰੀਲਿਸਡ ਕਨਸਰਨਡ ਵਿਦ ਦਾ ਅਲੋਕੇਸ਼ਨ ਆਫ ਵਾਟਰ ਐਸਵਾਈਐਲ ਬਣਾ ਦਿਓ ਫਿਰ ਉਹਦਾ ਮੈਨਾ ਕੀ ਹੈ ਔਰ ਪੰਜਾਬ ਸਰਕਾਰ ਵਾਲੇ ਤੁਸੀਂ ਪੁੱਛਿਆ ਪੰਜਾਬ ਸਰਕਾਰ ਦਾ ਉਸੇ ਆਰਡਰ ਵੀ ਪੜਿਆ ਹੈ ਜੋ ਸਟੈਂਡ ਪੰਜਾਬ ਸਰਕਾਰ ਨੇ ਉੱਥੇ ਲਿੱਤਾ ਉਹ ਦੋ ਗੱਲਾਂ ਨੇ ਉਸ ਦੇ ਵਿੱਚ ਇੱਕ ਤਾਂ ਇਹ ਕਹਿੰਦੇ ਨੇ ਕਿ ਸਾਡੇ ਕੋਲ ਉੰਨਾ ਪਾਣੀ ਹੁਣ ਹੈ ਨਹੀਂ ਜਿੰਨਾ ਪਾਣੀ ਪਹਿਲਾਂ ਸੀ ਇਸ ਦਾ ਪਾਣੀ ਦੇਣਾ ਚਾਹੁੰਦੇ ਨੇ ਨੰਬਰ 2 ਵੀ ਅਸੀਂ ਹੁਣ ਕਿਉਂਕਿ ਜਮੀਨ ਡੀ ਰੂਟਿਫਾਈ ਹੋ ਗਈ ਹੈ ਜਮੀਨ ਸਾਡੇ ਕੋਲ ਹੈ ਨਹੀਂ ਨੰਬਰ 2 ਕਿਸਾਨਾਂ ਔਰ ਲੋਕ ਇਸ ਦਾ ਵਿਰੋਧ ਕਰਦੇ ਨੇ ਇਸ ਜੀ ਨਹਿਰ ਬਣ ਨਹੀਂ ਸਕਦੀ ਇਹ ਕਦੇ ਨਹੀਂ ਕਿਹਾ ਕਿ ਪੰਜਾਬ ਕੋਲ ਪਾਣੀ ਸਰਪਲਸ ਹੈ ਨਹੀਂ ਪੰਜਾਬ ਦੀ ਧਰਤੀ ਨੂੰ ਪਾਣੀ ਪੂਰਾ ਮਿਲੇ ਪੰਜਾਬ ਦੇ ਪਾਣੀ ਦਾ ਕੋਈ ਕਨਸਟੀਟਿਊਸ਼ਨਲ ਰਾਈਟ ਤਾਇ ਹੋਵੇ ਇਹ ਕਦੇ ਨਹੀਂ ਜਿਹੜਾ ਕਿ ਸਟੈਂਡ ਲੈਣਾ ਚਾਹੀਦਾ ਇਸ ਲਈ ਸਾਡਾ ਤਰਾਜ ਹੈ ਪੰਗੋ ਸਾਹਿਬ ਪੰਗੋ ਸਾਹਿਬ ਐਸ ਵੀ ਐਲ ਦਾ ਇੱਕ ਠੀਕ ਹੈ ਇੱਕ ਗੱਲ ਰਹਿ ਗਈ ਸੀ ਮੈਂ ਮੈਂ ਇੱਕ ਕੱਚ ਅਸ ਸ਼ੋਕਮਤਾ ਪਾਸ ਕੀਤਾ ਹੈ ਦੇਖੋ ਦੇਖੋ ਉਲੜੀ ਐਸ ਵੀ ਐਲ ਹਰਿਆਣੇ ਪਾਸੇ ਚੱਲਦੀ ਹੈ ਨਾ ਉਹਦਾ ਸਾਡੀ ਨਰਵਾਣਾ ਬ੍ਰਾਂਚ ਚ ਪਤਾ ਨਹੀਂ ਕਿੰਨਾ ਪਾਣੀ ਜਾ ਰਿਹਾ ਉਹਨਾਂ ਕੋਈ ਮਿੰਦਾ ਹੀ ਪਾਣੀ ਹੈ ਨਹੀਂ ਪਾ ਪਾ ਉੱਥੇ ਜਾ ਕੇ ਦੇਖਿਆ ਵੀ ਅੱਗੇ 2 ਕਿਲੋਮੀਟਰ ਜਾ ਕੇ ਦੋ ਨਹਿਰਾਂ ਪੂਰੀਆਂ ਹੋ ਗਈਆਂ ਵੀ ਐਲੋਕੇਟਡ ਵਾਟਰ ਤੋਂ ਵੀ ਜ਼ਿਆਦਾ ਪਾਣੀ ਜਾ ਰਿਹਾ ਹੈ ਰਾਜਸਥਾਨ ਨੂੰ ਪਹਿਲੀ ਫਾਲਤੂ ਜਾ ਰਿਹਾ ਉਹਨਾਂ ਦੀ ਇਵਨ ਕੈਪੈਸਿਟੀ ਤੋਂ ਜ਼ਿਆਦਾ ਪਾਣੀ ਜਾ ਰਿਹਾ ਮੈਂ ਇੱਕ ਮਤੇ ਬਾਰੇ ਤੁਹਾਨੂੰ ਦੱਸਣਾ ਸੀ ਅਸੀਂ ਅੱਜ ਸਭ ਤੋਂ ਪਹਿਲਾਂ 2 ਮਿੰਟ ਦਾ ਮੌਨ ਧਾਰਨ ਕਰਕੇ ਸਾਹ ਸੁਖ ਸਿੰਘ ਨੂੰ ਵਰਗ ਜਮੀਤ ਸਿੰਘ ਖੰਡ ਸਾਡੇ ਇੱਕ ਜ਼ਿਲ੍ਹੇ ਦੇ ਜਨ ਸੈਕਟਰੀ ਸੀ ਉਹਨਾਂ ਨੂੰ ਇੱਕ ਸਾਡੇ ਪ੍ਰਧਾਨ ਦੇ ਬੇਟੇ ਦੀ ਨੌਜਵਾਨ ਦੀ ਮੌਤ ਹੋਈ ਉਹਨਾਂ ਨੂੰ ਸ਼ੋਕ ਮਤਾ ਪਾਸ ਕੀਤਾ ਅਸੀਂ ਹੌਕਸੋ ਜਾਰੀ ਕੀਤਾ 2 ਮਿੰਟ ਦਾ ਮੌਨ ਧਾਰਨ ਕਰਕੇ ਮੁਸ਼ਕਿਲ ਕਿਹਨੇ ਸੁਣੀ ਹੋਣੀ ਹੈ ਫਾਈਨਡਿੰਗ ਆਈ ਹੈ ਪੰਜਾਬ ਨੂੰ ਅਫੈਕਟ ਕਰਨੀ ਹੈ ਹੁਣ ਵਾਲੇ ਸਮੇਂ ਦੇ ਵਿੱਚ ਜੀਓ ਬ੍ਰਿਟੀਸ਼ ਜੀਤ ਲਈ ਕਿਤਾ ਦੇ ਨਾ ਦੇ ਦਿੱਮੀ ਤਾਈ ਕਿ ਜੋ ਹਾਲਾਤ ਟ੍ਰਿਪੋਰਟ ਵੱਲੋਂ ਅਧਿਖੇ ਦਿੱਤੀ ਉਹਦਰ ਜਿਕਰ ਕੀਤਾ ਹੈ ਨਹੀਂ ਮੈਂ ਤਾਂ ਜੋ ਪਿੱਛੇ ਸੁਣ ਹੁਣ ਤਾਂ ਜਨੂਅਰੀ ਸੁਣਵਾਈ ਹੋਣੀ ਹੈ ਜਨੂਅਰੀ ਪਤਾ ਚੱਲਦਾ ਹੀ ਪੰਜਾਬ ਸਰਕਾਰ ਕੀ ਸਟੈਂਡ ਲੈਂਦੀ ਹੈ ਬਾਅਦ ਪਿੱਛੇ ਜੋ ਪੰਜਾਬ ਸਰਕਾਰ ਨੇ ਸਟੈਂਡ ਲੁਟਾ ਉਹ ਸਟੈਂਡ ਕੰਪਰੋਮਾਈਜ਼ ਕਰਦਾ ਹੈ ਪੰਜਾਬ ਦੇ ਇੰਟਰਸਟ ਨੂੰ ਜਿਹੜਾ ਕਿ ਨਹੀਂ ਲੈਣਾ ਚਾਹੀਦਾ ਉੱਥੇ ਉਹਦਾ ਉਹਦਾ ਰਿਕਾਰਡ ਹੈ ਉਹਨਾਂ ਦੇ ਉਸ ਦੇ ਵਿੱਚ ਆਇਆ ਦੋ ਗੱਲਾਂ ਕਹਿ ਦੇਣੀਆਂ ਕਿ ਸਾਡੇ ਕੋਲ ਉੰਨਾ ਪਾਣੀ ਨਹੀਂ ਜਿੰਨਾ ਪਾਣੀ ਪਹਿਲਾਂ ਸੀ ਇਸ ਦਾ ਉਹਨਾਂ ਨੂੰ ਪਾਣੀ ਜ਼ਰੂਰ ਹੈ ਫਾਲਤੂ ਦੇਣ ਲਈ ਨੰਬਰ 1 ਨੰਬਰ 2 ਇਹ ਕਹਿਣਾ ਵੀ ਨਹਿਰ ਨੂੰ ਲੋਕ ਨਹੀਂ ਮੰਨਦੇ ਕਿਉਂਕਿ ਵਿਰੋਧ ਹੈ ਇੱਥੇ ਜ਼ਮੀਨ ਡੀਨੋਟੀਫਾਈ ਹੋ ਗਈ ਹੈ ਇਹ ਇਹ ਵੀ ਉਸ ਦੀ ਇਨਡਾਇਰੈਕਟ ਤੰਗ ਨਾਲ ਐਡਮਿਸ਼ਨ ਹੈ ਇਹ ਗਲਤ ਹੈ